ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਕਿ ਅੱਜ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਬਹੁਤ ਘਟੀਆ ਅਤੀ ਨਿੰਦਣਯੋਗ ਕੰਮ ਕੀਤਾ, ਜਿਹੜਾ ਕਿ ਪਿਛਲੇ ਸਮੇਂ ਮੌੜ ਸੀਵਰੇਜ ਦਾ ਅ, ਬੜਾ ਵਿਵਾਦ ਚੱਲਿਆ ਸੀ, ਜਿਹੜਾ ਕਿ ਸੀਵਰੇਜ ਪਾਉਣ ਦੇ ਲਈ ਮੌੜ ਤੋਂ ਬਠਿੰਡੇ ਨੂੰ ਆਉਣਾ ਜਦੋਂ ਆਪਾਂ ਅ, ਭਾਈ ਬਤੌਰ ਪੁਲ ਤੱਕ ਮੁਕੰਮਲ ਰੋਡ ਦੇ ਨਾਲ ਪੈ ਗਿਆ। ਇੱਕ ਖਹਿਬਾਜੀ ਦੇ ਨਾਲ ਜਾਣ ਬੁੱਝ ਕੇ ਪਿੰਡ ਘਸੋਖਾਨਾ ਵੀ ਦੀ ਸੀਵਰੇਜ ਕੱਢਣ ਜਾ ਰਿਹਾ ਸੀ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ। ਇਹ ਇੱਕ ਜੇ ਕਹਿ ਲਈਏ ਮੌੜ ਹਲਕੇ ਦਾ ਵਿਧਾਇਕ ਐਮਐਲਏ ਦੀ ਸ਼ਾਇਦ ਤੇ ਪਿੰਡ ਵਾਸੀਆਂ ਨੇ ਵਿਰੋਧ ਕਰਿਆ ਕਿ ਸਾਡਾ ਇੱਥੇ ਪਾਣੀ ਦਾ ਟ੍ਰੀਟਮੈਂਟ ਆ, ਜਿਹੜਾ ਵਾਟਰ ਸਪਲਾਈ ਆ, ਅ, ਪਿੰਡ ਨੂੰ ਜਾਣ ਆਉਣ ਦੀਆਂ ਥੱਲੇ ਪਾਈਪਾਂ ਦੱਬੀਆਂ ਹੋਈਆਂ, ਨਾਲ ਹੀ ਛੋਟਾ ਰੋਡ ਆ ਵੱਡੇ ਰੋਡ ਤੋਂ ਪਿੰਡ ਨੂੰ ਨਿਕਲਦਾ, ਜਿਹੜੇ ਦੇ ਪਾਸੇ ਵੱਡੇ ਦਰਖਤ ਹਨ, ਵੀ ਜੇ ਪੱਟੋਗੇ ਬਹੁਤ ਵੱਡਾ ਇਹਦਾ ਵੀ ਨੁਕਸਾਨ ਹੋਣਾ। ਪਰ ਪ੍ਰਸ਼ਾਸਨ ਨੇ ਜਾਣਬੁੱਝ ਕੇ ਵੱਡੀ ਭਾਰੀ ਪੁਲਿਸ ਫੋਰਸ ਪੁਲਿਸ ਪ੍ਰਸ਼ਾਸਨ ਸੱਦ ਕੇ ਬੈਠੇ ਸ਼ਾਂਤਮਈ ਰੋਸ ਕਰ ਰਹੇ ਕਿਸਾਨਾਂ ਤੇ ਜਬਰੀ ਹੱਲਾ ਬੋਲਿਆ, ਜਿਹਦੇ ਵਿੱਚ ਸਮੁੱਚੀ ਪਿੰਡ ਦੀ ਪੰਚਾਇਤ, ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀ ਜਬਰੀ ਚੱਕ ਕੇ ਆਨੰਦਗੜ੍ਹ ਥਾਣੇ ਦੇ ਵਿੱਚ ਬੰਦ ਕੀਤੇ ਗਏ। ਉੱਥੋਂ ਸਿਵਲ ਲਾਈਨ ਦੇ ਵਿੱਚ ਡਾਕਟਰੀ ਮੁਆਇਨਾ ਲਈ ਲਿਆਂਦੇ ਗਏ, ਲਿਆ ਕੇ ਅੱਜ ਜੇਲ੍ਹ ਦੇ ਵਿੱਚ ਛੱਡਣ ਜਾ ਰਹੇ। ਕਿ ਨਿੱਕੇ ਜਿਹੇ ਕੰਮ ਤੇ ਕਿੱਡੀ ਘਟੀਆ ਹਰਕਤ ਕੀਤੀ ਹੈ ਸਾਡੀ ਪੰਜਾਬ ਸਰਕਾਰ ਨੇ, ਜਿਹੜੀ ਕਿਸਾਨਾਂ ਦੇ ਹਿਤੈਸ਼ੀ ਕਹਾਉਂਦੀ ਸੀ। ਅੱਜ ਇਹ ਹਿਤੈਸ਼ੀ ਕਹਾਣ ਦਾ ਕਿਸਾਨਾਂ ਦਾ ਸਰਕਾਰ ਦਾ ਚਿਹਰਾ ਨੰਗਾ ਹੋਇਆ, ਜਿਹੜਾ ਕਿ ਉਹ ਪਾਈਪ ਲਾਈਨ ਦਾ ਉੱਥੇ ਹੀ ਅੱਧ ਵੱਟੇ ਪਿਆ ਹੋਇਆ। ਜੇਕਰ ਉਹ ਜਬਰੀ ਪਾਉਣਗੇ, ਅਸੀਂ ਡਟ ਕੇ ਵਿਰੋਧ ਕਰਾਂਗੇ। ਹਰ ਹਾਲ ਦੇ ਵਿੱਚ ਜਿਹੜੀ ਪਾਈਪਲਾਈਨ ਆ ਉਹ ਸਿੱਧੀ ਅ, ਨਾਲ ਜਾਂਦੀ ਆ, ਜੇ ਕਹਿ ਲਈਏ ਡਰੇਨ 'ਚ ਸੜਕ ਦੇ ਨਾਲ ਨਾਲ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਜਾਣਬੁੱਝ ਕੇ ਐਮਐਲਏ ਦੀ ਸਹਿ ਤੇ ਪ੍ਰਸ਼ਾਸਨ ਉਹਨੂੰ ਪਿੰਡ ਦੇ ਵਿੱਚ ਦੀ ਜਾਣਬੁੱਝ ਕੇ ਪਾਉਣ ਲਈ ਅ, ਪ੍ਰਸ਼ਾਸਨ ਜਦੋਜਹਿਦ ਕਰ ਰਿਹਾ, ਕਿਸਾਨਾਂ ਨੂੰ ਫੜ ਕੇ ਥਾਣੇ ਜੇਲ੍ਹੀਂ ਡੱਕ ਰਿਹਾ। ਪਰ ਮੈਂ ਦੱਸਣਾ ਕਿ ਬਾਹਰ ਬਹੁਤ ਵੱਡੀ ਵੀ ਇੱਕ ਸਿੱਧੂਪੁਰ ਦੀ ਫੋਰਸ ਆ, ਜਿਹੜੀ ਅੱਜ ਦੀ ਮੀਟਿੰਗ ਕਰਕੇ ਕੱਲ੍ਹ ਨੂੰ ਸਖਤ ਅਗਲੇ ਐਕਸ਼ਨ ਦਾ ਐਲਾਨ ਕਰਨਗੇ। ਅਸੀਂ ਹਰ ਹਾਲ ਦੇ ਵਿੱਚ ਪਾਈਪ ਆ ਪਿੰਡ ਵਿੱਚ ਦੀ ਨਹੀਂ ਪੈਣ ਦੇਵਾਂਗੇ। ਬਾਹਰ ਦੀ ਖੁੱਲ੍ਹੀ ਛੋੜ ਆ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਕੋਈ ਅਸੀਂ ਵਿਰੋਧ ਨਹੀਂ ਕਰਦੇ। ਬਾਹਰ ਦੀ ਪਾਲੇ ਜਿਹੜਾ ਕਿ ਅ, ਪੂਰੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ, ਜਿਹੜੀ ਇਹ ਘਟੀਆ ਸ਼ਬਦ ਵਾਲੀ ਇੱਕ ਨਿੱਕੀ ਜਿਹੀ ਗੱਲ ਤੇ ਪਿੰਡ ਦੀ ਪੰਚਾਇਤ ਨੂੰ, ਪਿੰਡ ਦੇ ਆਮ ਵਰਕਰਾਂ ਨੂੰ, ਜਥੇਬੰਦੀ ਨੂੰ ਫੜ ਕੇ ਜੇਲ੍ਹੀਂ ਡੱਕਣਾ, ਇਹ ਮਾੜੀ ਗੱਲ ਆ। ਤੇ ਜਿਹੜਾ ਪਾਈਪਲਾਈਨ ਪਾਉਣ ਵਾਲੀ ਆ ਉਹ ਬਾਹਰ ਦੀ ਅਸੀਂ ਮੰਗ ਕਰਾਂਗੇ, ਪਾਈ ਜਾਵੇ, ਪਿੰਡ ਦੇ ਵਿੱਚ ਕਿਸੇ ਵੀ ਕੀਮਤ ਤੇ ਨਹੀਂ ਪਾਉਣ ਦੇਵਾਂਗੇ। ਧੰਨਵਾਦ।
ਇਸ਼ਾਰਾ ਕਰ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਸੰਦੋਆ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਸੋ ਅੱਜ ਇੱਕ ਘਸੋ ਖਾਨੇ ਸੀਵਰੇਜ ਦਾ ਜਿਹੜਾ ਮਸਲਾ ਹੈ, ਅ, ਜਿਹੜਾ ਮੌੜ ਮੰਡੀ ਤੋਂ ਸੀਵਰੇਜ ਪਿਆ ਮੰਡੀ ਕਲਾਂ ਉਸ ਡਰੇਨ ਦੇ ਵਿੱਚ, ਜਿਹਦੀ ਸਿਰਫ ਥੋੜ੍ਹੀ ਜਿਹੀ ਮੁਰੰਮਤ ਹੋਣੀ ਸੀ, ਜਿਹੜੀ ਮੁਰੰਮਤ ਨਾ ਕਰਨ ਤੇ ਐਡਾ ਵੱਡਾ ਪ੍ਰੋਜੈਕਟ ਜਿਹੜਾ ਅ, ਰੱਦ ਕੀਤਾ ਤੇ ਨਵੇਂ ਸਿਰੇ ਤੋਂ ਪ੍ਰੋਜੈਕਟ ਹੈ ਜਿਹੜਾ ਉਹ ਲਿਆਂਦਾ ਸਾਡੀ ਆਮ ਪਾਰਟੀ ਸਰਕਾਰ ਨੇ, ਜਿਹੜਾ ਮਾਈਸਰਖਾਨੇ ਤੱਕ ਹੈ ਉਹ ਡਰੇਨ ਦੇ ਵਿੱਚ ਬਠਿੰਡੇ ਨੂੰ ਜਾਣ ਵਾਲਾ ਰੋਡ ਦੇ ਉੱਤੇ ਮਾਈਸਰਖਾਨੇ ਤੱਕ ਉਹ ਜਿਹੜੇ ਪਾਈਪਾਂ ਪਾਤੀਆਂ। ਅੱਗੇ ਪਾਈਪਾਂ ਉਸ ਰੋਡ ਦੇ ਉੱਤੇ ਲਿਜਾਣ ਦੇ ਬਜਾਏ ਅਹ ਜਦੋਂ ਕਸੋਖਾਨੇ ਦਾ ਅਹ ਪੁਲ ਦੇ ਮਗਰਲੇ ਬੈਕ ਸਾਈਡ ਅੱਡਾ ਆਉਂਦਾ ਹੈ, ਉੱਥੋਂ ਕਸੋਖਾਨੇ ਦੇ ਅਹ ਪਿੰਡ ਦੇ ਵਿੱਚ ਦੀ ਉਹ ਪਾਈਪਾਂ ਜਿਹੜੀਆਂ ਸੀਵਰੇਜ ਦੀਆਂ ਉਹ ਪਾਈਆਂ ਜਾ ਰਹੀਆਂ ਨੇ ਜ਼ਬਰਦਸਤੀ ਧੱਕੇ ਦੇ ਨਾਲ। ਜਦੋਂ ਅਸੀਂ ਪ੍ਰਸ਼ਾਸਨ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਵਿਰੋਧ ਕੀਤਾ ਤਾਂ ਸਾਨੂੰ ਵੱਡੀ ਗਿਣਤੀ 'ਚ ਅਹ ਜਿਹੜਾ ਸਾਡੇ ਪ੍ਰਸ਼ਾਸਨ ਨੇ ਚੱਕ ਕੇ ਥਾਣੇ ਦੇ ਵਿੱਚ ਲਿਆਂਦਾ ਤੇ ਕਲਾਂਦੇ ਭਰ ਕੇ ਜੇਲ੍ਹ ਦੇ ਵਿੱਚ ਦਾਖਲ ਦਾਖਲ ਕਰਨ ਜਾ ਰਹੇ ਨੇਗੇ, ਜਿਹਦੀ ਬਹੁਤ ਵੱਡੀ ਮੰਦਭਾਗੀ ਤੇ ਅਹ, ਮਾੜੀ ਘਟਨਾ ਹੈਗੀ ਕਿ ਪਿੰਡ ਦਾ ਮੌਜੂਦਾ ਸਰਪੰਚ ਔਰ ਸਰਪੰਚ ਦਾ ਭਾਈ ਆ ਵੱਡੀ ਗਿਣਤੀ 'ਚ ਉਸ ਪਿੰਡ ਦੇ ਸਾਡੇ ਜਿਹੜੇ ਕਿਸਾਨ ਪਿੰਡ ਵਾਸੀ, ਜਿਨ੍ਹਾਂ ਨੂੰ ਉਹਦਾ ਸੀਵਰੇਜ ਦਾ ਬਹੁਤ ਵੱਡਾ ਨੁਕਸਾਨ ਝੱਲਣਾ ਪੈਣਾ, ਜਿਸ ਕਰਕੇ ਅੱਜ ਸਾਡੀ ਆਮ ਪਾਰਟੀ ਦੀ ਜਿਹੜੀ ਸਰਕਾਰ, ਇਹ ਸਰਪੰਚ ਹੋ ਸਕਦਾ ਕਿਸੇ ਹੋਰ ਪਾਰਟੀ ਦਾ ਹੋਵੇ, ਜਿਸ ਕਰਕੇ ਜਿੱਦ ਕਰਕੇ ਐਡਾ ਵੱਡਾ ਨੁਕਸਾਨ ਕਰ ਰਿਹਾ ਸਾਡੇ ਇਸ ਅ, ਇਲਾਕੇ ਦਾ। ਸਾਡੀ ਆਮ ਪਾਰਟੀ ਦੀ ਸਰਕਾਰ, ਭਗਵੰਤ ਮਾਨ ਉਹਦੀ ਸਰਕਾਰ, ਮੌੜ ਹਲਕੇ ਦਾ ਸਾਡਾ ਵਿਧਾਇਕ ਬਿਨਾਂ ਸੋਚੇ ਬਿਨਾਂ ਸਮਝੇ ਜਿਹੜਾ ਸਾਡੇ ਨਾਲ ਬਹੁਤ ਵੱਡਾ ਸਾਡੇ ਇਸ ਨਗਰ ਦੇ ਨਾਲ ਧੱਕਾ ਕਰ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।